ਕੀ ਸ਼ਬਦ ਗੁਰੂ ਦੀ ਬੇਅਦਬੀ ਹੋ ਸਕਦੀ ਹੈ? ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਦਰੁਸਤ ਹੈ? ਗੁਰਬਾਣੀ ਦੇ ਪੰਨੇ ਅੰਗ ਕਦੋਂ ਤੇ ਕਿਸਨੇ ਬਣਾਏ? ਸਿੱਖ ਚਿੰਤਕ ਵਜੋਂ ਜਾਣੇ ਜਾਂਦੇ, ਪੰਜਾਬ ਦੇ ਹਰ ਮਸਲੇ ਤੇ ਬੇਬਾਕੀ ਨਾਲ ਆਪਣੀ ਰਾਏ ਰੱਖਣ ਵਾਲੇ, ਨਕਸਲਵਾਦ ਦੇ ਹਾਣੀ ਰਹੇ ਤੇ ਸਿੱਖਿਆ ਵਿਭਾਗ ਪੰਜਾਬ ਚੋਂ ਸੇਵਾ ਮੁਕਤ ਮਾਲਵਿੰਦਰ ਸਿੰਘ ਮਾਲੀ ਸੋਸ਼ਲ ਮੀਡੀਆ ਤੇ ਇੱਕ ਚਰਚਿਤ ਚਿਹਰਾ ਹੈ। ਮਾਲਵਿੰਦਰ ਸਿੰਘ ਮਾਲੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਲੈ ਕੇ ਤਿੰਨ ਸਵਾਲ ਚੱਕੇ ਨੇ, ਸੰਵਾਦ ਰਾਹੀਂ ਕਹਿ ਰਹੇ ਨੇ ਜਵਾਬ ਦਿਓ। ਸਵਾਲ ਨੰਬਰ 1, ਕੀ ਸ਼ਬਦ ਗੁਰੂ ਦੀ ਬੇਅਦਬੀ ਹੋ ਸਕਦੀ ਹੈ? ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਦਰੁਸਤ ਹੈ? ਸਵਾਲ ਨੰਬਰ 2 ਅਤੇ ਸਵਾਲ ਨੰਬਰ 3, ਗੁਰਬਾਣੀ ਦੇ ਪੰਨੇ ਅੰਗ ਕਦੋਂ ਤੇ ਕਿਸਨੇ ਬਣਾਏ? ਸੋ ਇਹਨਾਂ ਤਿੰਨ ਸਵਾਲਾਂ ਤੇ ਅਸੀਂ ਪਟਿਆਲਾ ਵਾਸੀ ਸਿੱਖ ਇਤਿਹਾਸਕਾਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗਹਿਨ ਖੋਜ ਕਰ ਚੁੱਕੇ ਭਗਵਾਨ ਸਿੰਘ ਖੋਜੀ ਉਹਨਾਂ ਨਾਲ ਚਰਚਾ ਕੀਤੀ। ਉਹ ਮਾਲੀ ਉਹਨਾਂ ਦੇ ਸਵਾਲਾਂ ਦੇ ਕੀ ਜਵਾਬ ਦਿੰਦੇ ਨੇ, ਆਓ ਅਸੀਂ ਸੁਣਦੇ ਹਾਂ।
ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਹੋ ਗਿਆ ਸੀ ਕੰਮ?
ਹਾਂਜੀ ਹਾਂਜੀ, ਗੁਰੂ ਨਾਨਕ ਸਾਹਿਬ ਜੀ ਨੇ ਆਸਾ ਹੱਥ ਕਿਤਾਬ ਕੱਛ ਦੇ ਜਦੋਂ ਜ਼ਿਕਰ ਕਰਦੇ ਹਾਂ ਆਪਾਂ ਉਹਨਾਂ ਦੇ ਨਾਲ ਭਾਈ ਹੰਸੂ ਜੀ, ਭਾਈ ਤਿੰਨ ਚਾਰ ਲਿਖਾਰੀ ਗੁਰੂ ਨਾਨਕ ਸਾਹਿਬ ਦੇ ਨਾਲ ਹੁੰਦੇ ਨੇ ਜੀ।
ਜੀ, ਠੀਕ ਹੈ।
ਉਹਨਾਂ ਤੋਂ ਬਾਣੀ ਇਕੱਤਰ ਕਰਦੇ ਕਰਦੇ 974 ਕੋਈ ਸ਼ਬਦ ਸੀਗੇ, ਫਿਰ ਗੁਰੂ ਅੰਗਦ ਦੇਵ ਜੀ ਦੇ 62 63 ਸ਼ਬਦ ਆ ਗਏ ਜੀ।
ਮਤਲਬ ਉਹ ਗੁਰੂ ਨਾਨਕ ਜੀ ਜੋ ਲਿਖ ਗਏ ਸੀਗੇ ਗੁਰੂ ਨਾਨਕ ਦੇਵ,
ਸੰਕਲਨ, ਹਾਂ, ਸੰਕਲਨ ਕਰਦੇ ਗਏ, ਸੰਕਲਨ ਕਰਦੇ ਗਏ, ਗੁਰਬਾਣੀ ਇਕੱਤਰ ਕਰਦੇ ਗਏ।
ਉਹ ਫਿਰ ਅੱਗੇ ਕਿਵੇਂ ਡਿਸਟ੍ਰੀਬਿਊਟ ਹੋਇਆ, ਗੁਰੂ ਅੰਗਦ ਜੀ ਤੱਕ ਕਿਵੇਂ ਪਹੁੰਚਿਆ, ਜਾਂ ਉਹਨਾਂ ਦੇ ਨਾਲ ਜਿਹੜੇ ਕੋਈ ਲਿਖਾਰੀ ਸੀ ਉਹ ਕਿਸ ਤਰ੍ਹਾਂ ਇਕੱਠਾ ਹੋਇਆ?
ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਗੁਰਤਾ ਗੱਦੀ ਦਿੱਤੀ ਹੈ, ਉਹਦੇ ਨਾਲ ਨਾਲ ਗੁਰਬਾਣੀ ਦੀ ਸਾਰੀ ਗੁਰਬਾਣੀ ਦੀਆਂ ਪੋਥੀਆਂ ਨਾਲ ਦੀ ਨਾਲ ਹੀ ਗੁਰੂ ਅੰਗਦ ਦੇਵ ਜੀ ਨੂੰ ਦੇ ਦਿੱਤੀਆਂ ਨੇ ਜੀ।
ਮਤਲਬ ਉਹ ਸਿਲਸਿਲਾ ਚੱਲਦਾ ਰਿਹਾ, ਜਿਹੜੇ ਗੁਰੂ ਸਾਹਿਬ ਆਉਂਦੇ ਸੀ ਉਹਨਾਂ ਨੂੰ ਪੋਥੀ ਦੇ ਦਿੱਤੀ ਜਾਂਦੀ ਸੀ।
ਹਾਂ, ਬਿਲਕੁਲ ਬਿਲਕੁਲ ਜੀ। ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਪਜੀ ਸਾਹਿਬ ਨੂੰ ਪੌੜੀਆਂ ਕੰਪਲੀਟ ਕਰਕੇ
ਜੀ,
ਤੇ ਗੁਰੂ ਅਮਰਦਾਸ ਮਹਾਰਾਜ ਨੂੰ ਬਾਣੀ ਦੇ ਦਿੱਤੀ।
ਠੀਕ ਹੈ।
ਉਹਦੇ ਵਿੱਚ ਆਪਣੇ ਸ਼ਲੋਕ ਪਾਏ, ਆਸਾ ਦੀ ਵਾਰ ਦੇ ਵਿੱਚ ਸ਼ਲੋਕ ਪਾਏ ਗਏ ਵਿੱਚ।
ਠੀਕ ਹੈ,
ਗੁਰੂ ਅਮਰਦਾਸ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਤਾਂ ਫਿਰ ਗੁਰੂ ਅਰਜਨ ਦੇਵ ਜੀ ਜਿਹੜੇ ਨੇ ਉਹ ਉਹਨਾਂ ਦੇ ਕੋਲ ਸਿੱਖਦੇ ਸੀਗੇ ਉਦੋਂ ਦੀ।
ਬਿਲਕੁਲ ਠੀਕ ਹੈ।
ਹਾਂ, ਛੋਟੀ ਉਮਰ ਤੋਂ ਹੀ ਸਾਰੀ ਗੁਰਬਾਣੀ ਨੂੰ ਕਿੱਦਾਂ ਸੰਭਾਲਣਾ ਸਾਰਾ ਕੁਝ ਗੁਰੂ ਅਰਜਨ ਦੇਵ ਜੀ ਨੂੰ ਪਤਾ ਸੀਗਾ ਜੀ।
ਮਤਲਬ ਅੱਗੇ ਤੋਂ ਅੱਗੇ ਉਹ ਸਿਲਸਿਲਾ ਚੱਲਦਾ ਰਿਹਾ, ਆਪਾਂ ਇਹ ਕਹਿ ਸਕਦੇ ਹਾਂ
ਗੁਰਤਾ ਗੱਦੀ ਮਿਲੀ, ਸਿਲਸਿਲਾ ਚੱਲਦਾ ਰਿਹਾ। ਬਿਲਕੁਲ ਬਿਲਕੁਲ ਜੀ।
ਵੀ ਜਿਹੜੇ ਗੁਰੂ ਸਾਹਿਬ ਨੂੰ ਗੱਦੀ ਤੇ ਆਉਂਦੇ ਸੀ ਉਹਨਾਂ ਨੂੰ ਅੱਗੇ ਉਹ ਗੁਰੂ ਗ੍ਰੰਥ ਸਾਹਿਬ ਜਿੰਨਾ ਰਚਿਤ ਹੋ ਜਾਂਦਾ ਸੀ ਉਹਨਾਂ ਦੇ ਹੱਥ 'ਚ ਦੇ ਦਿੱਤਾ ਜਾਂਦਾ ਸੀਗਾ।
ਉਹਨਾਂ ਨੂੰ ਅੱਗੇ ਗੁਰੂ, ਹਾਂਜੀ ਹਾਂਜੀ, ਹਾਂ। ਤੇ ਜਦੋਂ ਗੁਰੂ ਅਰਜਨ ਦੇਵ ਦੇ ਵੱਡੇ ਭਰਾ ਸੀ ਪ੍ਰਿਥੀ ਚੰਦ, ਉਹਨਾਂ ਨੇ ਪਹਿਲਾਂ ਗਲਤ ਗੁਰਬਾਣੀ ਇਕੱਠੀ ਕਰਕੇ ਉਹਨਾਂ ਨੇ ਗ੍ਰੰਥ ਲਿਖਣਾ ਸ਼ੁਰੂ ਕੀਤਾ ਸੀ ਆਪਣੀ ਬਾਣੀ ਭੁਲੇਖਾ ਪਾਉਣ ਵਾਸਤੇ।
ਤੇ ਉਹ ਅੱਗੇ ਠੀਕ ਹੈ।
ਤੇ ਮਿਹਰਬਾਨ ਪੁੱਤਰ ਪ੍ਰੀਥੀਏ ਦਾ ਕਵੀਸਰੀ ਕਰੇ, ਨਾਲੇ ਹਿੰਦਵੀ ਨਾਲੇ ਸੰਸਕ੍ਰਿਤ ਪੜ੍ਹੇ। ਤਿੰਨ ਵੀ ਬਾਣੀ ਬਹੁਤ ਬਣਾਈ, ਭੋਗ ਗੁਰੂ ਨਾਨਕ ਦਾ ਹੀ ਪਾਈ।
ਠੀਕ ਹੈ।
ਤੇ ਉਹ ਆਪਣੇ ਵੱਲੋਂ ਬਾਣੀ ਲਿਖ ਕੇ ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਮੇਲ ਕਰਕੇ ਬਾਣੀ ਤੇ ਉਹਦੇ ਥੱਲੇ ਨਾਨਕ ਸ਼ਬਦ ਲਿਖ ਦਿੰਦਾ ਸੀ, ਕਿਉਂਕਿ ਜਿੰਨੇ ਗੁਰੂ ਸਾਹਿਬ ਦੀ ਬਾਣੀ ਹੈ ਨਾਨਕ ਪਦ ਦੇ ਨਾਲ ਹੈ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਦੇ ਨਾਮ ਦੇ ਨਾਲ ਨਹੀਂ ਹੈ।
ਠੀਕ ਹੈ।
ਫਿਰ ਸਿੱਖਾਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ, ਮਹਾਰਾਜ ਜੀ ਵੀ ਜਿਹੜੇ ਤਾਂ ਅਲਪ ਬੁੱਧੀ ਬੰਦੇ ਨੇ ਉਹ ਕਿਮ ਕਰੇ ਵਖਾਣੀ, ਉਹ ਕਿਵੇਂ ਕਿਵੇਂ ਪਹਿਚਾਨਣਗੇ ਵੀ ਗੁਰੂ ਸਾਹਿਬ ਦੀ ਕਿਹੜੀ, ਗੁਰੂ ਸਾਹਿਬ ਦੀ ਕਿਹੜੀ ਬਾਣੀ ਹੈ,
ਜੀ, ਬੁੱਧੀਹੀਣ ਕਹਿ ਲਈਏ ਆਪਾਂ। ਠੀਕ ਹੈ।
ਬੁੱਧੀਹੀਣ। ਤਾਂ ਫਿਰ ਗੁਰੂ ਅਰਜਨ ਦੇਵ ਮਹਾਰਾਜ ਨੇ ਫੈਸਲਾ ਕੀਤਾ ਵੀ ਜਿਹੜੀਆਂ ਗੁਰਬਾਣੀ ਦੀਆਂ ਪੋਥੀਆਂ ਨੇ ਉਹ ਆਪਣਾ ਬਾਬਾ ਮੋਹਨ ਜੀ ਦੇ ਕੋਲ ਪਈਆਂ ਨੇ,
ਠੀਕ ਹੈ।
ਉੱਥੇ ਉਸੇ ਪਿੰਡ ਪਈਆਂ ਨੇ ਜਿਸੇ ਪਿੰਡ ਦੇ ਵਿੱਚ ਗੁਰੂ ਅਰਜਨ ਦੇਵ ਦਾ, ਜਿਹੜੇ ਘਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਪ੍ਰਕਾਸ਼ ਹੁੰਦਾ ਹੈ,
ਜਿੱਥੇ ਜਨਮ ਅਵਤਾਰ ਦਿਵਸ, ਮਤਲਬ ਜਿੱਥੇ ਅਵਤਾਰ ਧਾਰਿਆ ਉਹਨਾਂ ਨੇ।
ਅਵਤਾਰ ਹੁੰਦਾ। ਹਾਂ, ਉਹ ਥੱਲੇ ਥੱਲੇ ਅਵਤਾਰ ਹੁੰਦਾ, ਉੱਪਰ ਕਮਰਾ, ਤੇ ਉਸ ਕਮਰੇ ਦੇ ਵਿੱਚ ਗੁਰੂ ਸਾਹਿਬ ਜੀ ਆਪ ਆਪਣੇ ਹੱਥੀਂ ਪਾਣੀ ਦੀ ਪੋਥੀਆਂ ਸੈੱਟ ਕਰਦੇ ਹੁੰਦੇ ਸੀ, ਲਾਇਬ੍ਰੇਰੀ ਬਣਾਈ ਹੋਈ ਸੀ, ਸੰਭਾਲਦੇ ਸੀਗੇ।
ਠੀਕ ਹੈ। ਤੇ ਬਾਬਾ ਮੋਹਨ ਜੀ ਕੌਣ ਸੀ?
ਬਾਬਾ ਮੋਹਨ ਜੀ ਗੁਰੂ ਅਮਰਦਾਸ ਮਹਾਰਾਜ ਦੇ ਬੇਟੇ ਜੀ।
ਅੱਛਾ, ਉਹਨਾਂ ਦੇ ਸੁਪੁੱਤਰ ਸੀਗੇ। ਠੀਕ ਹੈ, ਮੈਂ ਸਮਝ ਗਿਆ ਉਹ ਸਿਲਸਿਲਾ।
ਹਾਂਜੀ ਹਾਂਜੀ ਹਾਂਜੀ।
ਦੂਜਾ ਸਵਾਲ ਕਹਿੰਦੇ ਵੀ ਸ਼ਬਦ ਗੁਰੂ ਦੀ ਕੋਈ ਬੇਅਦਬੀ ਹੋ ਸਕਦੀ ਹੈ?
ਸ਼ਬਦ ਗੁਰੂ ਦੀ ਬੇਅਦਬੀ ਨਹੀਂ ਹੋ ਸਕਦੀ, ਪਰ ਹਾਂ ਜਦੋਂ ਉਹ ਸ਼ਬਦ ਲਿਖਿਆ ਗਿਆ, ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਜਦੋਂ ਬ੍ਰਾਹਮਣਾਂ ਨੇ ਇੱਕ ਗੱਲ ਕਹੀ ਸੀ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਅਸੀਂ ਆਪਣਾ ਜਦੋਂ ਉਹਨਾਂ ਦੇ ਬੇਦੀ ਦੇ ਦੁਆਰਾ ਫੇਰੇ ਕਰਨੇ ਸੀਗੇ,
ਹੂੰ। ਜੀ।
ਤੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਜਵਾਬ ਨਹੀਂ ਦਿੱਤਾ, ਗੁਰੂ ਨਾਨਕ ਸਾਹਿਬ ਜੀ ਚਲੇ ਗਏ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੀ ਮੈਂ ਇਹਨਾਂ ਤੋਂ ਵੀ ਵੱਡਾ ਬੁਲਾ ਲਾਂ ਕੋਈ,
ਠੀਕ ਹੈ।
ਠੀਕ ਆ। ਉਹ ਕਹਿੰਦੇ ਕਿਹਨੂੰ ਸੱਦੋਗੇ? ਕਹਿੰਦੇ ਉਦੋਂ ਫਿਰ ਗੁਰੂ ਨਾਨਕ ਦੇਵ ਜੀ ਨੇ ਇੱਕ ਪੇਪਰ ਦੇ ਉੱਤੇ ਫਿਰ ਇੱਕ ਓੰਕਾਰ ਲਿਖ ਕੇ ਵਿਚਾਲੇ ਰੱਖਿਆ। ਅੱਖਰ ਜਿਹੜੇ ਨੇ ਉਹਨਾਂ ਨੂੰ ਅੱਖਰਾਂ ਨੂੰ ਤੁਸੀਂ ਪੇਪਰ ਤੇ ਹੀ ਲਿਖੋਗੇ।
ਜੀ।
ਉੱਚੇ ਉੱਪਰ ਉੱਚਾ ਨਾਮ, ਜਿਹੜਾ ਉਹ ਨਾਮ ਉੱਚਾ ਹੋ ਗਿਆ, ਉਹ ਲਿਖਿਆ ਹੋਇਆ ਨਾਮ ਤਾਂ ਹੀ ਪੜਾਂਗੇ ਨਾ ਜੀ ਅਸੀਂ ਆਪਾਂ।
ਨਹੀਂ, ਜਿੱਦਾਂ ਕਹਿੰਦੇ ਵੀ ਹੁਣ ਸ਼ਬਦ ਗੁਰੂ ਜਿੱਥੇ ਆਪਾਂ ਮਤਲਬ ਜਾਂ ਲਿਖਤੇ ਆ ਕਿਸੇ ਸਧਾਰਨ ਕਾਗਜ਼ ਤੇ ਹੀ, ਹੁਣ ਜਦੋਂ ਆਪਾਂ ਪਹਿਲਾਂ ਲਿਖਤੇ ਆ ਕੋਈ ਧਾਰਮਿਕ ਸ਼ਬਦ ਲਿਖਤੀ, ਗੁਰਬਾਣੀ ਦੀ ਕੋਈ ਤੁਕ ਲਿਖਤੀ, ਇੱਕ ਸੁਭਾਵਿਕ ਹੈ ਸਾਡਾ ਉਸ ਕਾਗਜ਼ ਪ੍ਰਤੀ ਨਜ਼ਰੀਆ ਬਦਲ ਜਾਏਗਾ, ਸਨਮਾਨ ਸਾਡਾ ਬਦਲ ਜਾਏਗਾ, ਉਹਨੂੰ ਦੇਖਣ ਦਾ ਢੰਗ ਬਦਲ ਜਾਏਗਾ ਸਾਡਾ, ਤਾਂ ਉਹਦੀ ਬੇਅਦਬੀ ਹੋ ਸਕਦੀ ਹੈ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬੇਅਦਬੀ ਹੋਊਗੀ ਜਦੋਂ ਆਪਾਂ ਉਹਨੂੰ ਚੱਕ ਕੇ ਪਾੜਾਂਗੇ। ਤੁਸੀਂ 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 ਇੱਕ ਰਜਿਸਟਰੀ ਹੈ, ਰਜਿਸਟਰੀ ਜਿਹੜੀ ਹੈ ਉਹ ਤੁਸੀਂ ਚੱਕ ਕੇ ਪਾੜ ਦੋ ਤੇ ਸਿੱਧਾ ਤੁਹਾਡੇ ਤੇ ਕੇਸ ਹੁੰਦਾ ਜੀ।
ਉਸ ਤੇ ਲਿਖੇ। ਹਾਂ, ਵੀ ਸਰਕਾਰੀ ਡਾਕੂਮੈਂਟ ਫਾੜਤੇ।
ਗੌਰਮੈਂਟ ਦਾ ਸਰਕਾਰੀ ਫਾੜ ਦੇ ਉੱਤੇ ਕੇਸ ਹੁੰਦਾ ਸਿੱਧਾ ਜੀ, ਜੇਲ੍ਹ ਜਾਂਦੇ ਹੋ। ਇਹ ਤਾਂ ਫੇਰ ਪਰਮਾਤਮਾ ਦਾ ਨਾਮ ਹੈ। ਇੱਕ ਤਾਂ ਆਮ ਕਾਗਜ਼ ਤੇ ਲਿਖਿਆ ਹੋਇਆ ਵੀ ਜ਼ਮੀਨ ਦਾ ਨਾਮ ਲਿਖਿਆ ਹੋਇਆ ਚੱਕ ਕੇ ਪਾੜ ਦੇਣਾ, ਉਹਦੇ ਤੇ ਕੇਸ ਦਰਜ ਹੁੰਦਾ, ਇਹ ਤਾਂ ਫਿਰ ਗੁਰੂ ਗ੍ਰੰਥ ਪਰਮਾਤਮਾ ਦਾ ਨਾਮ ਹੈ।
ਜੀ। ਮੈਂ ਤਾਂ ਇਸ ਤੇ ਵੀ ਕੇਸ ਹੈ ਫਿਰ 295 ਧਾਰਮਿਕ ਭਾਵਨਾਵਾਂ ਨੂੰ ਭੜਕਾਓ ਆਹਤ ਕਰਨ ਦਾ ਹੋ ਜਾਂਦਾ ਇਸ ਤੇ ਵੀ ਫਿਰ।
ਬਿਲਕੁਲ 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 ਜੀ।
ਠੀਕ ਹੈ। ਫਿਰ ਇੱਕ ਸਵਾਲ ਜ਼ਹਿਨ 'ਚ ਕਿ ਗੁਰੂ ਗ੍ਰੰਥ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜਦੋਂ ਵੀ ਦੇਹਧਾਰੀ ਗੁਰੂ ਦੀ ਉਹ ਹੋ ਗਈ ਸੀਗੀ, ਆਪਣਾ ਚੱਲਣ ਖਤਮ ਕਰਤੇ ਸੀ ਦਸਵੇਂ ਪਾਤਸ਼ਾਹ ਨੇ, ਤੇ ਗੁਰੂ ਗ੍ਰੰਥ ਸਾਹਿਬ ਨੂੰ ਪ੍ਰਗਟ ਗੁਰਾਂ ਕੀ ਦੇਹ ਕਹਿਣਾ ਠੀਕ ਹੈ?
ਹਾਂਜੀ ਹਾਂਜੀ ਹਾਂਜੀ। ਪ੍ਰਗਟ ਗੁਰਾਂ ਕੀ ਦੇਹ।
ਹਾਂਜੀ, ਕਿਉਂਕਿ ਦਸਮ ਪਾਤਸ਼ਾਹ ਹੀ ਸ਼ਬਦ ਗੁਰੂ ਦਾ ਦੇ ਗਏ ਸੀਗੇ ਸੰਦੇਸ਼।
ਬਿਲਕੁਲ ਜੀ, ਬਿਲਕੁਲ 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 ਕਹਿਣਾ ਠੀਕ ਹੈ
ਨਹੀਂ, ਉਹ ਤਾਂ ਸੁਨੇਹਾ ਦੇ ਗਏ ਸੀਗੇ ਸ਼ਬਦ ਗੁਰੂ ਹੈ ਦਸਮ ਪਾਤਸ਼ਾਹ।
ਜੀ। ਮੇਰੀ ਗੱਲ ਸੁਣ, ਤੀਨ ਰੂਪ ਗੁਰੂ ਸਾਹਿਬ ਨੇ ਤਿੰਨ ਰੂਪ ਕਿਹਾ, ਨਿਰਗੁਣ, ਸਰਗੁਣ।
ਹਾਂਜੀ ਜੀ।
ਇੱਕ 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 ਮੈਨੂੰ ਹੁਣ ਪੰਕਤੀ ਯਾਦ ਨਹੀਂ ਆ ਰਹੀ। ਇੱਕ ਪ੍ਰਮਾਤਮਾ ਨਿਰਗੁਣ ਰੂਪ ਵਿੱਚ ਹੈ, ਇੱਕ ਸਰਗੁਣ ਵਿੱਚ ਹੈ, ਇੱਕ ਪ੍ਰਤੱਖ ਪ੍ਰਮਾਤਮਾ ਜਿਹੜਾ ਹੈਗਾ ਉਹ ਗੁਰ ਸ਼ਬਦ ਰੂਪ ਦੇ ਵਿੱਚ ਹੈ ਜੀ।
ਜੀ। ਸ਼ਬਦ ਗੁਰੂ ਜਾਂ ਪ੍ਰਤੱਖ ਪਰਮਾਤਮਾ।
ਗੁਰੂ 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 ਅਰਜਨ ਦੇਵ ਜੀ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਕੀਤਾ, ਉਦੋਂ ਬਾਬਾ ਬੁੱਢਾ ਜੀ ਨੇ ਪੁੱਛਿਆ ਵੀ ਮਹਾਰਾਜ ਜੀ ਹੁਣ ਇਹ ਗ੍ਰੰਥ ਕਿੱਥੇ ਰਹਿਣਗੇ? ਤਾਂ ਉਸ ਸਮੇਂ ਗੁਰੂ ਅਰਜਨ ਦੇਵ ਜੀ ਨੇ ਕਿਹਾ ਵੀ ਮੇਰੇ ਤੋਂ ਵੀ ਸਰਮੋਰ ਨੇ, ਸਾਹਿਬ ਜਾਨ ਅਦਾਇਬ ਦੇ ਹੈ, ਵੀ ਮੇਰੇ ਤੋਂ ਵੀ ਵੱਡਾ ਅਦਾਇਬ ਇਹਨਾਂ ਨੂੰ ਦੇਣਾ ਤੇ ਮੈਂ ਅੱਜ ਤੋਂ ਬਾਅਦ ਜ਼ਮੀਨ ਤੇ ਪਵਾਂਗੇ। ਮੇਰੇ ਤੋਂ ਗੁਰੂ ਸਾਹਿਬ ਜੀ ਆਪਣੇ ਸਰੀਰ ਤੋਂ ਆਪਣੇ ਤੋਂ ਵੀ ਵੱਡਾ ਗ੍ਰੰਥ ਸਾਹਿਬ ਨੂੰ ਸਮਝਦੇ ਸੀ, ਬਾਣੀ ਨੂੰ ਸਮਝਦੇ ਸੀਗੇ।
ਪਰ ਜਿੱਥੇ ਆਪਾਂ ਗੁਰੂ ਦੀ ਗੱਲ ਕਰ ਰਹੇ ਹਾਂ, ਗੁਰੂ ਤਾਂ ਸਾਡੇ ਦੇਖੋ ਮਨੁੱਖੀ ਜਾਮੇ ਚ ਆਏ ਨੇ, ਉਹ ਇਨਸਾਨ ਸੀਗੇ, ਭਾਵੇਂ ਜਿਹੜੇ ਮਰਜ਼ੀ ਯੁੱਗ ਚ ਆਏ, ਉਹ ਮਨੁੱਖਧਾਰੀ ਦੇਹ ਸੀ ਉਹਨਾਂ ਦੀ, ਗੁਰੂਆਂ ਦੀ ਜਿੰਨੇ ਵੀ ਆਏ।
ਹਾਂਜੀ,
ਤੇ ਉਸ ਤੋਂ ਬਾਅਦ ਆਪਾਂ ਮਤਲਬ ਗੁਰੂ ਗ੍ਰੰਥ ਸਾਹਿਬ ਇੱਕ ਹੋਲੀ ਬੁੱਕ ਦੇ ਤੌਰ ਤੇ ਦੇਖੀਏ ਉਹਨੂੰ ਅਸੀਂ ਗੁਰਾਂ ਦੀ।
ਨਹੀਂ ਵੀ ਜੀ, ਹੋਲੀ ਬੁੱਕ ਦੇ ਤੌਰ ਤੇ ਆਪਾਂ ਦੇਖੋ ਹੋਲੀ ਬੁੱਕ ਦੇ ਤੌਰ ਤੇ ਨਹੀਂ ਦੇਖ ਸਕਦੇ, ਉਹਦਾ ਕਾਰਨ ਕੀ ਹੈ?
ਜੀ।
ਹੁਣ ਤੱਕ ਜਿੰਨੇ ਵੀ ਗ੍ਰੰਥ ਲਿਖੇ ਗਏ ਨੇ ਉਹ ਜਿਹਨੇ ਵੀ ਲਿਖੇ ਨੇ ਉਹ ਮੌਜੂਦਾ ਨਹੀਂ ਲਿਖੇ।
ਜੀ।
ਰਮਾਇਣ ਲਿਖੀ ਗਈ ਬਾਅਦ ਵਿੱਚ ਜਾਂ ਪਹਿਲਾਂ ਲਿਖੀ ਗਈ, ਮਹਾਭਾਰਤ ਪਹਿਲਾਂ ਲਿਖੀ ਗਈ ਜਾਂ ਬਾਅਦ ਵਿੱਚ ਲਿਖੀ ਗਈ
ਠੀਕ ਹੈ।
ਰਮਾਇਣ, ਠੀਕ ਹੈ ਜੀ। ਉਸ ਤੋਂ ਬਾਅਦ ਗੱਲ ਕਰੀਏ ਕਿ ਓਲਡ ਟੈਸਟਾਮੈਂਟ ਤੇ ਨਿਊ ਟੈਸਟਾਮੈਂਟ ਬਾਈਬਲ, ਉਹ ਪਹਿਲਾਂ ਲਿਖੀ ਗਈ ਜਾਂ ਬਾਅਦ ਵਿੱਚ ਲਿਖੀ ਗਈ,
ਭਾਈ ਏਦਾਂ ਹੀ ਕੁਰਾਨ ਦੀ ਵੀ ਕਹਿ ਸਕਦੇ ਹਾਂ ਆਪਾਂ,
ਠੀਕ ਹੈ ਜੀ। ਐਦਾਂ ਕੁਰਾਨ ਸੀ। ਲੇਕਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਖੁਦ ਗੁਰੂ ਸਾਹਿਬ ਨੇ ਆਪ ਲਿਖ ਕੇ, ਆਪ ਮੋਹਰ ਲਾ ਕੇ ਆਪ ਸਾਨੂੰ ਦਿੱਤੇ ਨੇ,
ਹੱਥੀਂ ਲਿਖਤ ਹੈ ਗੁਰੂਆਂ ਦੀ।
ਹੱਥੀਂ ਲਿਖ ਦਿੱਤਾ। ਤੇ ਸਾਨੂੰ ਹੁਕਮ ਜਦੋਂ ਗੁਰੂ ਸਾਹਿਬ ਨੇ ਕਰ ਦਿੱਤਾ ਵੀ ਇਹ, ਹਾਂਜੀ, ਇਹ ਪ੍ਰਗਟ ਗੁਰਾਂ ਕੀ ਦੇਹ ਹੈ, ਉਹ ਸ਼ਬਦ ਨੂੰ ਗਿਆਨੀ ਗਿਆਨ ਸਿੰਘ ਜੀ ਉਹਨਾਂ ਨੇ ਉਹ ਬਾਅਦ ਵਿੱਚ ਉਹ ਸਿੱਖਾਂ ਨੂੰ ਸਾਰੇ ਜਿਵੇਂ ਰਹਿਤਨਾਮਿਆਂ ਦੇ ਵਿੱਚ ਨੇ, ਭਾਈ ਪ੍ਰਹਿਲਾਦਾ ਜੀ ਦਾ ਰਹਿਤਨਾਮਾ, ਉਹਨਾਂ ਨੂੰ ਕਲਮਬੰਦ ਕੀਤਾ ਫਿਰ।
ਜੀ।
ਸੋ ਤੁਸੀਂ ਸੁਣਿਆ ਕਿ ਜੋ ਸਵਾਲ ਮਾਲੀ ਉਹਨਾਂ ਨੇ ਚੱਕੇ ਨੇ ਭਗਵਾਨ ਸਿੰਘ ਖੋਜੀ ਹੁਣੀ, ਆਪਣੀ ਅਪੀਲ, ਦਲੀਲ, ਤਰਕ ਸਾਹਮਣੇ ਰੱਖ ਚੁੱਕੇ ਨੇ। ਸੋ ਕਮੈਂਟਸ 'ਚ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਇਹਨਾਂ 'ਚੋਂ ਕੌਣ ਸਹੀ ਲੱਗਦਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।